ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਸਾਡੇ ਪ੍ਰੋਗਰਾਮ ਕੋਰੀਆਂ ਕਰਾਰੀਆਂ 'ਚ ਤੁਹਾਡਾ ਸਵਾਗਤ। ਗੱਲਾਂ ਕੋਰੀਆਂ ਵੀ ਹੋਣਗੀਆਂ ਤੇ ਕਰਾਰੀਆਂ ਵੀ, ਕਿਉਂਕਿ ਲੁਧਿਆਣਿਓਂ ਬੈਂਸ ਭਰਾ congress 'ਚ ਚਲੇ ਗਏ ਨੇ। ਜਿਹੜੇ ਕੋਰੀਆਂ ਕਰਾਰੀਆਂ ਕਰਦੇ ਹੁੰਦੇ ਸੀਗੇ ਬਾਈ, ਕਹਿੰਦੇ congress 'ਚ ਜਾਣ ਤੋਂ ਪਹਿਲਾਂ ਬਹੁਤ ਕੁਝ ਉਹਨਾਂ ਨੇ ਕੀਤਾ। ਇਸ ਖਬਰ ਤੇ ਵੀ ਚਰਚਾ ਕਰਾਂਗੇ, ਨਾਲ ਦੀ ਨਾਲ ਚਰਚਾ ਕਰਾਂਗੇ ਅਸੀਂ ਵੀ ਅਨੰਦਪੁਰ ਸਾਹਿਬ ਦਾ ਮੁਕਾਬਲਾ ਕਿਵੇਂ ਚੱਲ ਰਿਹਾ। ਸਾਡੇ ਨਾਲ ਬਾਈ ਹਰਵਿੰਦਰ ਨੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਕਰਨ, ਬਹੁਤ ਵਧੀਆ।
ਬੈਂਸ ਭਰਾ ਐ ਉਂਗਲ ਸਿੱਧੀ ਹੁੰਦੀ ਸੀ ਉਹਨਾਂ ਦੀ, ਕਦੀ congress ਵੱਲ, ਕਦੀ ਬੀਜੇਪੀ ਵੱਲ, ਅਕਾਲੀਆਂ ਵੱਲ। ਇਹੋ ਜਿਹਾ ਹੋਇਆ ਕੀ ਕਿ ਅੱਜ congress 'ਚ ਚਲੇ ਗਏ ਤੇ ਇਸ ਤੋਂ ਪਹਿਲਾਂ ਬਹੁਤ ਕੁਝ ਕਰ ਚੁੱਕੇ? ਕੱਲੀ ਕੱਲੀ ਗੱਲ ਦੇ ਉੱਤੇ ਵੀ ਝਾਤ ਪਾਇਓ।
ਦੇਖੋ ਕਰਨ ਜੀ, ਇਹ ਜਿਹੜੀ ਗੱਡੀ ਅੱਜ ਟਰੈਕ ਬਦਲਿਆ ਨਾ ਬੈਂਸਾਂ ਦੀ ਗੱਡੀ ਨੇ, ਸਰਦਾਰ ਸਿਮਰਨ ਬੈਂਸ ਤੇ ਬਲਵਿੰਦਰ ਸਿੰਘ ਬੈਂਸ ਹੋਰਾਂ ਦੀ ਗੱਡੀ ਨੇ, ਇਹ ਟਰੈਕ ਪਹਿਲੀ ਵਾਰੀ ਨਹੀਂ ਬਦਲਿਆ।
ਹੂੰ ਹੂੰ
ਪਹਿਲੀ ਵਾਰੀ ਤਾਂ ਸਾਨੂੰ ਇਹ ਗੱਲ ਸੋਚਣ ਵਾਲੀ ਚਾਹੀਦੀ ਹੈ।
ਹੂੰ
ਸੋ ਇਸ ਗੱਲ ਨੂੰ ਆਪਾਂ ਤੂਲ ਦਈਏ ਕਿ ਉਹਨਾਂ ਨੇ ਪਹਿਲੀ ਵਾਰੀ ਬਦਲਿਆ, ਕਿਉਂਕਿ ਜਿਹੜਾ ਪਹਿਲੀ ਵਾਰੀ ਘਰ ਤੋਂ ਨਿਕਲਦਾ ਨਾ, ਸੰਗਾਂ ਸ਼ਰਮਾਂ ਉਹਨੂੰ ਹੁੰਦੀਆਂ ਨੇ।
ਹੂੰ
ਜਦੋਂ ਆਪਾਂ ਇਹਨਾਂ ਦੀ ਰਾਜਨੀਤੀ ਦੀ ਗੱਲ ਸਟਾਰਟ ਕਰਦੇ ਹਾਂ, ਇਹਨਾਂ ਦੀ ਰਾਜਨੀਤੀ ਸਟਾਰਟ ਹੁੰਦੀ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ।
ਹੂੰ
ਇੱਕ ਸਮਾਂ ਸੀ ਜਦੋਂ ਸਰਦਾਰ ਬਲਵਿੰਦਰ ਸਿੰਘ ਬੈਂਸ ਹੋਰੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਯੂਥ ਵਿੰਗ ਦੇ ਪੰਜਾਬ ਦੇ ਪ੍ਰਧਾਨ ਹੋਇਆ ਕਰਦੇ ਸੀ।
ਹੂੰ ਹੂੰ ਅੱਛਾ।
ਬਲਵਿੰਦਰ ਸਿੰਘ ਬੈਂਸ, ਸਿਮਰਨ ਨਹੀਂ।
ਹੂੰ
ਉਸ ਤੋਂ ਬਾਅਦ ਬਲਵਿੰਦਰ ਸਿੰਘ ਬੈਂਸ ਹੋਰੀਓਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜੇ ਤੇ ਚੋਣ ਜਿੱਤੇ ਮਾਨ ਸਾਹਿਬ ਦੀ ਪਾਰਟੀ ਤੋਂ।
ਜੀ।
ਉਹਨਾਂ ਸਮਿਆਂ 'ਚ ਸਿਮਰਨ ਛੋਟਾ, ਜਿਹੜਾ ਅਸਲ ਬੈਂਸ ਜਿਹਨੂੰ ਕਹਿੰਦੇ ਨੇ ਆਪਾਂ, ਤਿੱਖਾ ਬੈਂਸ, ਛੋਟਾ ਬੈਂਸ, ਨਿੱਕਾ ਬੈਂਸ, ਤਿੱਖਾ ਬੈਂਸ, ਉਹ ਤੁਹਾਡੀ ਸੰਧਿਆ ਜਿਹੜੀ ਮਰਜ਼ੀ ਦੇ ਲਿਓ।
ਹੂੰ
ਤੇ ਉਹ ਉਸ ਟਾਈਮ ਕਾਉਂਸਲਰ ਬਣਨ ਦੀ ਫਿਰਾਕ 'ਚ ਸੀ ਤੇ ਉਹ ਕਾਉਂਸਲਰ ਬਣਿਆ।
ਹੂੰ
ਉਸ ਤੋਂ ਬਾਅਦ ਸਿਮਰਨ ਹੋਰਾਂ ਦਾ ਇੱਕ ਬੈਨੀਪਾਲ ਸਾਹਿਬ ਤਹਿਸੀਲਦਾਰ ਹੁੰਦੇ ਸੀ, ਉਹਨਾਂ ਨਾਲ ਵਿਵਾਦ ਹੋ ਗਿਆ ਤੇ ਉਹਨਾਂ ਦਾ ਕੁੱਟਮਾਰ ਦਾ ਕੇਸ ਬੈਂਸ ਸਾਹਿਬ ਉਹਨਾਂ ਪਰ ਪੈ ਗਿਆ।
ਹੂੰ
ਤੇ ਉਸ ਸਮੇਂ ਜਿਹੜਾ ਕਮਲਜੀਤ ਸਿੰਘ ਕੜਵਲ ਹੈ, ਉਹ ਵੀ ਜੇਲ੍ਹ ਗਿਆ ਸੀ। ਇੱਕ ਇਹਨਾਂ ਨਾਲ ਸੋਮਾ ਸੋਮਾ ਹੁੰਦਾ ਸੀ, ਉਹ ਵੀ ਨਾਲ ਜੇਲ੍ਹ ਗਿਆ ਸੀ ਤੇ ਕਾਫੀ ਲੰਬਾ ਸਮਾਂ ਇਹਨਾਂ ਨੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਕੱਟਿਆ।
ਹੂੰ
ਉਸ ਤੋਂ ਗਾਹਾਂ ਚੱਲੀ ਤਾਂ ਇਹ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਆ ਚੁੱਕੇ ਸੀ ਉਸ ਟਾਈਮ ਸਾਰੇ ਉਹ।
ਜੀ।
ਫਿਰ ਦੋ ਹਜ਼ਾਰ ਬਾਰਾਂ ਦੇ ਵਿੱਚ ਪਹਿਲਾਂ ਸੁਖਬੀਰ ਸਿੰਘ ਬਾਦਲ ਸਿਮਰਨ ਦੀ ਟਿਕਟ ਅਨਾਉਂਸ ਕਰ ਦਿੰਦੇ ਨੇ ਲੁਧਿਆਣੇ ਤੋਂ ਵਿਧਾਨ ਸਭਾ ਦੀ, ਪਰ ਦੂਜੇ ਦਿਨ ਜਦੋਂ ਪਤਾ ਲੱਗਦਾ ਹੈ ਕਿ ਬੈਂਸਾਂ ਵਾਲਾ ਚੱਕਰ ਨਾ ਪੈ ਜਾਵੇ, ਜਿਹੜਾ ਉਹਦੇ ਵਾਲਾ ਆਪਣਾ ਤਹਿਸੀਲਦਾਰ ਸਾਹਿਬ ਵਾਲਾ, ਤਾਂ ਉਹ ਟਿਕਟ ਕੱਟ ਦਿੰਦੇ ਆ ਤੇ ਉੱਥੇ ਤੋਂ ਕੱਟ ਕੇ ਕਹਿ ਦਿੰਦੇ ਆ ਵੀ ਬਲਵਿੰਦਰ ਸਿੰਘ ਨੂੰ ਦਿੱਤੀ ਹੈ ਟਿਕਟ।
ਹੂੰ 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 ਹੂੰ
ਬਲਵਿੰਦਰ ਸਿੰਘ ਉਸੇ ਟਾਈਮ ਸੁਖਬੀਰ ਸਾਹਿਬ, ਸੁਖਬੀਰ ਹੋਰਾਂ ਦੇ ਕੋਲ ਜਾਂਦਾ ਤੇ ਜਾ ਕੇ ਕਹਿੰਦਾ ਵੀ ਜਾਂ ਤਾਂ ਸਿਮਰਨ ਲੜੂਗਾ ਜਾਂ ਹੁਣ ਅਸੀਂ ਦੋਵੇਂ ਲਵਾਂਗੇ ਲੜਾਂਗੇ, ਆਹ ਟਿਕਟ ਫੜੋ ਆਪਣੀ ਜਾਂ ਉਹਨੂੰ ਦੇ ਦਿਓ। ਤਾਂ ਉਹ ਟਿਕਟ ਕਹਿੰਦੇ ਦੇਣੀ ਨਹੀਂ, ਤੇ ਇਹ ਦੋਵੇਂ ਟਿਕਟ ਗੇਰ ਕੇ ਆ ਜਾਂਦੇ ਨੇ ਤੇ ਆ ਕੇ ਲੁਧਿਆਣੇ ਤੋਂ ਬਾਰਾਂ ਦੇ ਵਿੱਚ, ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ludhiana ਦੱਖਣੀ, ਦੂਜਾ ਆਤਮਨਗਰ ਤੋਂ ਟਿਕਟਾਂ ਲੜਦੇ ਨੇ। ਇਹ ਪਹਿਲੀ ਵਾਰੀ ਹੋਇਆ ਸੀ ਕਿ ਦੋਏ ਸਕੇ ਭਰਾ ਸ਼ਹਿਰੀ ਸੀਟਾਂ, ਉਹ ਵੀ ਜੱਟ ਹੋਣ, ਤੇ ਆ ਕੇ ਸ਼ਹਿਰ ਦੀਆਂ ਦੋ ਸੀਟਾਂ ਆਜ਼ਾਦ ਤੌਰ ਤੇ ਜਿੱਤ ਲੈਣ। ਉਸ ਸਮੇਂ ਇੱਕ ਤਰਥੱਲੀ ਮਚ ਗਈ ਸੀ ਪੰਜਾਬ ਦੇ ਵਿੱਚ ਵੀ ਇਹ ਕਿਸ ਤਰ੍ਹਾਂ ਵਾਪਰਿਆ। ਉਸ ਤੋਂ ਬਾਅਦ ਇਹ ਫੇਰ ਸਤਾਰਾਂ ਦੇ ਵਿੱਚ ਦੋਵੇਂ ਜਿੱਤੇ। ਉਸ ਸਮੇਂ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਨਾਲ ਸਮਝੌਤਾ ਕੀਤਾ ਸੀ। ਪਹਿਲੀ ਵਾਰੀ ਵੀ ਬਵੰਜਾ ਤਰਵੰਜਾ ਹਜ਼ਾਰ ਵੋਟਾਂ ਲਈਆਂ, ਦੂਜੀ ਵਾਰੀ ਵੀ ਬਵੰਜਾ ਤਰਵੰਜਾ ਹਜ਼ਾਰ ਵੋਟਾਂ ਲਈਆਂ। ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਇਹਨਾਂ ਦੀ ਗੱਡੀ ਫਿਰ ਲੋਕ ਇਨਸਾਫ ਤੋਂ ਵੀ ਤਿਲਕ ਕੇ ਪੀਡੀਏ 'ਚ ਚਲੇ ਗਏ। ਪਾਰਟੀ ਰੱਖੀ, ਪੀਡੀਏ ਦੇ ਵਿੱਚ ਜਾ ਕੇ ਚੋਣ ਲੜੀ ਲੋਕ ਸਭਾ ਦੀ, ਉਹਦੇ 'ਚ ਲਗਭਗ ਤਿੰਨ ਲੱਖ ਤੋਂ ਵੱਧ ਵੋਟਾਂ ਲਈਆਂ। ravneet bittu ਹੋਰਾਂ ਤੋਂ ਦੂਜੇ ਨੰਬਰ ਪਰ ਆਏ ਉੱਨੀ 'ਚ। ਮਹੇਸ਼ਿੰਦਰ ਸਿੰਘ ਗਰੇਵਾਲ ਅਕਾਲੀ ਦਲ ਦਾ ਕੈਂਡੀਡੇਟ ਤੀਜੇ ਨੰਬਰ ਪਰ ਧੱਕ ਤੇ ਇਹਨਾਂ ਨੇ। ਉਸ ਸਮੇਂ ਤੱਕ ਸਿਮਰਨਜੀਤ ਸਿੰਘ ਬੈਂਸ ਹੋਰਾਂ ਦੀ ਚੜ੍ਹਾਈ ਓ ਚੜ੍ਹਾਈ ਤੀ।
ਬਿਲਕੁਲ, ਲੋਕ ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਥਾਂ ਉਹ ਲੋਕ ਬੈਂਸ ਭਰਾਵਾਂ ਚੋਂ ਦੇਖਣ ਲੱਗ ਪਏ ਸੀਗੇ।
ਇੱਕ ਸਮਾਂ ਸੀ ਕਿ ਬੈਂਸ ਰੋਜ਼ ਖਬਰ ਬਣਦੇ ਤੇ ਪੰਜਾਬ ਵਿਧਾਨ ਸਭਾ ਦੇ ਮਾਰਸ਼ਲਾਂ ਨੇ ਜਿੰਨੀ ਵਾਰੀ ਸਿਮਰਨ ਨੂੰ ਕੱਢਿਆ ਏ, ਸਿਮਰ ਨੂੰ ਉਨੀ ਵਾਰੀ ਅੱਜ ਤੱਕ ਕਿਸੇ ਨੂੰ ਨਹੀਂ ਚੱਕ ਕੇ ਕੱਢਿਆ ਬਾਹਰ। ਸਿਮਰ ਹੋਰੀ ਹਰ ਮੁੱਦਾ ਉਠਾਇਆ, ਚਾਹੇ ਉਹ ਨਹਿਰੀ ਪਾਣੀ ਦੇ ਸੀ, ਪਰ ਰਾਜਸਥਾਨ ਨੂੰ ਬਿੱਲ ਭੇਜਣ ਦਾ ਮੁੱਦਾ ਸੀ, ਚਾਹੇ ਉਹ ਡਰੱਗ ਮਾਫੀਆ, ਚਾਹੇ ਉਹ ਰੇਤ ਮਾਫੀਆ, ਹਰ ਮੁੱਦੇ ਤੇ ਬੋਲੇ ਆ। ਪਰ ਲੇਕਿਨ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੇ ਵਿੱਚ ਦੋਵੇਂ ਭਰਾਵਾਂ ਨੂੰ ਨਮੋਸ਼ੀਜਨਕ ਹਾਰ ਦਾ ਸਾਹਮਣਾ ਕਰਨਾ ਪਿਆ। ਦੋਵੇਂ ਭਰਾ ਲਗਭਗ ਬਾਰਾਂ ਬਾਰਾਂ ਹਜ਼ਾਰ ਵੋਟਾਂ ਪਰ ਸਿਮਟ ਗਏ। ਸਿਮਰਨ ਤੀਜੇ ਨੰਬਰ ਪਰ ਆਇਆ ਤੇ ਬਲਵਿੰਦਰ ਸਿੰਘ ਪੰਜਵੇਂ ਨੰਬਰ ਪਰ ਗਏ। ਵੋਟਾਂ ਬਾਰਾਂ ਬਾਰਾਂ ਹਜ਼ਾਰ ਪਈਆਂ। ਉਸ ਤੋਂ ਬਾਅਦ ਇਹ ਦੋ ਸਾਲ ਤੋਂ ਬਹੁਤ ਲੋ ਪ੍ਰੋਫਾਈਲ ਆ ਗਏ ਤੇ ਤੇ ਹੁਣ ਕੀ ਹੋਇਆ? ਹੁਣ ਇਹਨਾਂ ਨੇ ਹਰ ਦਰ ਹਰ ਦਰ ਹਰ ਪਾਰਟੀ ਨਾਲ ਸੰਪਰਕ ਕੀਤਾ। ਉਹ ਵਿੰਗੇ ਤਰੀਕੇ ਨਾਲ, ਟੇਢੇ ਤਰੀਕੇ ਨਾਲ, ਸਿੱਧੇ ਤਰੀਕੇ ਨਾਲ ਵੱਖਰਾ ਵਿਸ਼ਾ ਹੈ। ਭਾਜਪਾ ਚ ravneet bittu ਤੋਂ ਪਹਿਲਾਂ ਸਿਮਰਨ ਬੈਂਸ ਦੀਆਂ ਆਮ ਤੌਰ ਤੇ ਤਿਆਰੀ ਸੀ ਤੇ ਟਿਕਟ ਦੀ ਵੀ ਲਗਭਗ ਨੇੜੇ ਲੱਗੀ ਵੀ ਸੀ ਗੱਲ। ravneet bittu ਨੇ ਇੱਕ ਲੱਖ ਪਲਟੀ ਮਾਰਨ ਤੋਂ ਬਾਅਦ ਸਿਮਰ ਕੋਲ ਉਹ ਘਰ ਬੰਦ ਹੋ ਗਿਆ। ਉਸ ਤੋਂ ਬਾਅਦ ਇਹਨਾਂ ਦੀ ਇੱਕ ਸਮੇਂ ਗੱਲ ਚੱਲੀ congress ਦੇ ਨਾਲ ਕਿ ਸਾਨੂੰ ਲੋਕ ਇਨਸਾਫ ਪਾਰਟੀ ਦੇ ਲੈਟਰ ਬਾਕਸ ਤੇ ਚੋਣ ਲੜਨ ਵਾਸਤੇ ਸਪੋਰਟ ਕਰ ਦਿਓ ludhiana, ਉੱਥੇ ਵੀ ਫਿਰ ਗੱਲ ਨਾ ਬਣੀ। ਇੱਕ ਸਮਾਂ ਫਿਰ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਗੱਲ ਚੱਲੀ, ਆਮ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ। ਸ਼੍ਰੋਮਣੀ ਅਕਾਲੀ ਦਲ ਨਾਲ ਵੀ ਇੱਕ ਅੰਦਰੂਨੀ ਗੱਲ ਚੱਲੀ ਕਿ ludhiana ਸਾਨੂੰ ਦੇ ਦਿਓ, ਉੱਥੇ ਵੀ ਫਿਰ ਲੋਟ ਨਾ ਆਇਆ। ਆਖਰਕਾਰ ਫਿਰ ਜਦੋਂ ਕਿਸੇ ਪਾਸੇ ਲੋਟ ਨਾ ਆਇਆ ਤੇ ਕੱਲ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਸਿਮਰ ਸਿੰਘ ਬੈਂਸ ਤੇ ਦੂਜੇ ਆਪਣੇ ਬਲਵਿੰਦਰ ਸਿੰਘ ਬੈਂਸ ਲੋਕ ਇਨਸਾਫ ਪਾਰਟੀ ਨੂੰ ਭੰਗ ਕਰਕੇ congress 'ਚ ਸ਼ਾਮਲ ਹੋ ਗਏ। ਹੁਣ ਇਸ ਦਾ ਪ੍ਰਭਾਵ ਰਾਜੇ ਵੜਿੰਗ ਦੀ ਮੁਹਿੰਮ ਦੇ ਉੱਤੇ ਕਿੰਨਾ ਪੈਂਦਾ ਏ, ਇਹ ਦੇਖਣ ਵਾਲਾ ਵਿਸ਼ਾ ਏ।
ਹੂੰ
ਲੇਕਿਨ ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਪੱਚੀ ਕੁ ਹਜ਼ਾਰ ਵੋਟ ਤਾਂ ਸ਼ਹਿਰ ਦੇ ਵਿੱਚ ਰਾਜੇ ਵੜਿੰਗ ਨੂੰ ਰਾਤੋਂ ਰਾਤ ਵਧੀ ਹੈ।
ਹੂੰ
ਸਿਮਰ ਹੋਰਾਂ ਦਾ ਜਿਹੜਾ ਮਿਨੀਮਮ ਇਕੱਲਾ ਸ਼ਹਿਰ, ਈਵਨ ਕਿ ਸਿਮਰ ਦਾ ਜੇ ਤੁਸੀਂ ਪ੍ਰੋਫਾਈਲ ਦੇਖਦੇ ਹੋ ਨਾ, ਪਿਛਲੇ ਵਾਰੀ ਦਾਖੇ ਚੋਂ ਸਿਮਰ ਨੇ ਟੌਪ ਕੀਤਾ ਸੀ। It means ਵੋਟਾਂ ਦਾਖੇ ਚੋਂ ਵੀ ਪੈਣਗੀਆਂ, ਵੋਟਾਂ ਗਿੱਲ ਚੋਂ ਵੀ ਪੈਣਗੀਆਂ, ਵੋਟਾਂ ਜਗਰਾਉਂ ਚੋਂ ਵੀ ਪੈਣਗੀਆਂ ਤੇ ਵੋਟਾਂ ਲੁਧਿਆਣੇ ਦੇ ਹੋਰਨਾਂ ਹਲਕਿਆਂ ਚੋਂ ਵੀ ਪੈਣਗੀਆਂ।
ਪਰ ਪਰ ਜਿਵੇਂ ਤੁਹਾਨੂੰ ਲੱਗਦਾ ਨਹੀਂ ਕਿ ਲੋਕਾਂ ਨੇ ਬਹੁਤ ਨਕਾਰੇ ਨੇ ਬੈਂਸ ਭਰਾ, ਜੋ ਉਹਨਾਂ ਤੇ ਇਲਜ਼ਾਮ ਲੱਗੇ, ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਪੈਰਾਂ ਥੱਲੋਂ ਸਿਆਸਤੀ ਦਰੀਆਂ ਜਿਹੜੀਆਂ ਉਹ ਖਿਸਕ ਗਈਆਂ। ਜਿਵੇਂ ਲੋਕਾਂ ਨੇ ਨਕਾਰਿਆ ਹੁੰਦਾ, ਜਿਹੜੀ ਪੁਰਾਣੀ ਵੋਟ ਜਿਹੜੀ ਪੋਲ ਹੋਈ ਸੀਗੀ, ਆਪਾਂ ਉਹਨੂੰ ਮੰਨ ਸਕਦੇ ਹਾਂ ਕਿ ਹਜੇ ਵੀ ਇਹਨਾਂ ਦੇ ਨਾਲ ਹੀ ਹੈ।
ਦੇਖੋ, ਜਿਹੜੀਆਂ ਬਾਰਾਂ ਤੇਰਾਂ ਹਜ਼ਾਰ ਵੋਟ ਹੈ ਇਹ ਤਾਂ ਨਾਲੇ ਆ, ਕਿਉਂਕਿ ਇਹ ਸਾਰਾ ਕੁਝ ਇਸ ਤੋਂ ਪਹਿਲਾਂ ਵਾਪਰ ਚੁੱਕਿਆ ਸੀ।
ਹੂੰ
ਐਡੀ ਵੱਡੀ ਹਨੇਰੀ ਦੇ ਵਿੱਚ ਐਡੇ ਵੱਡੇ ਐਲੀਗੇਸ਼ਨਾਂ ਦੇ ਬਾਵਜੂਦ ਇਹ ਬਾਰਾਂ ਬਾਰਾਂ ਹਜ਼ਾਰ ਵੋਟ ਲੈ ਕੇ ਜਾਂਦੇ ਨੇ।
ਹੂੰ
ਇਹਨਾਂ ਨੂੰ ਤਾਂ ਤੁਸੀਂ ਪੈਟ ਵੋਟ ਹੀ ਗਿਣੋਗੇ, ਇਸ ਦੇ ਵਿੱਚ ਤੁਸੀਂ ਕੋਈ ਵਾਧਾ ਘਾਟਾ ਨਹੀਂ ਕਰ ਸਕਦੇ।
ਮਤਲਬ ਲੱਗਦਾ ਕਿ raja warring ਇੱਕ ਹੁਕਮ ਦਾ ਯੱਕਾ ਚੱਲ ਪਿਆ ਇਸ ਵੇਲੇ ਲੁਧਿਆਣੇ ਦੇ ਵਿੱਚ। ਉਹਨੇ ਰਾਹੁਲ ਰਾਹੀਂ ਇਹਨਾਂ ਦਾ ਜਿਹੜਾ ਪਾਰਟੀ ਜੁਆਇਨ ਕਰਾਈ। ਰਾਜੇ ਨੂੰ ਮੰਨਦੇ ਹੋ ਕਿ ਗੂੜ੍ਹ ਸਿਆਸਤਦਾਨ ਬਣ ਰਹੇ?
ਬਿਲਕੁਲ, ਇਹ ਬਹੁਤ ਵੱਡਾ ਸਟੈਪ ਹੈ ਔਰ ਇਹਦੇ ਨਾਲ ਨਾਲ ਸਿਮਰ ਹੋਰੀ ਵੀ ਸੇਫ ਹੋ ਗਏ। ਉਹਦਾ ਕਾਰਨ ਇਹ ਆ, ludhiana ਦੱਖਣੀ ਦੇ ਵਿੱਚ congress ਕੋਲ ਕੋਈ ਵੱਡਾ ਨੇਤਾ ਨਹੀਂ ਹੈਗਾ।
ਹੂੰ
ਈਸ਼ਵਰਜੋਤ ਸਿੰਘ ਚੀਮੇ ਨੂੰ ਟਿਕਟ ਦਿੱਤੀ ਸੀ, ਉਸ ਦਾ ਕੋਈ ਨਾਮ ਨਹੀਂ ਹੈਗਾ।
ਹੂੰ
ਜਿਹੜਾ ਆਤਮਨਗਰ ਤਾਂ ਉੱਥੇ ਕੜਵਲ ਸਾਹਿਬ ਤੇ ਕੜਵਲ ਸਾਹਿਬ ਕੜਵਲ ਸਾਹਿਬ ਬੀਜੇਪੀ ਚਲੇ ਗਏ ਤੇ ਉੱਥੇ ਵੀ ਉਹਨਾਂ ਦਾ ਕੋਈ ਨੇਤਾ ਹੈ ਨਹੀਂ।
ਹੂੰ
ਤੇ ਦੋ ਦੀਆਂ ਦੋਏ ਸੀਟਾਂ ਜਿਹੜੀਆਂ ਹੈਗੀਆਂ ਨੇ ਨਾ, ludhiana ਦੱਖਣੀ ਤੇ ਆਤਮਨਗਰ, congress ਮਜ਼ਬੂਤ ਹੋ ਗਈ ਹੈ।
ਹੂੰ congress ਮਜ਼ਬੂਤ ਹੋ ਗਈ। ਹੁਣ ਕਿਵੇਂ ਦੇਖਦੇ ਹੋ ਤੁਹਾਨੂੰ, ਜਿਵੇਂ ਆਪਾਂ ਪਿਛਲੀ ਵਾਰ ਵੀ ludhiana ਡਿਸਕਸ ਕੀਤਾ ਸੀਗਾ, ਆਪਾਂ ਇੱਕ ਗੱਲ ਕਰਦੇ ਹੁੰਦੇ ਸੀਗੇ ਕਿ ਚੋਣਾਂ ਜਿਹੜੀਆਂ ਨੇ ਪਲ ਪਲ ਚੇਂਜ ਹੁੰਦੀਆਂ, ਅੱਜ ludhiana ਕਿੱਥੇ ਖੜਾ?
ਅੱਜ ludhiana ਇਸ ਸਮੇਂ ਜਿਹੜੇ ਹੈਗੀ ਆ ਨਾ, ਜਿਹੜਾ ਆਪਣਾ ਵੜਿੰਗ ਸਾਹਿਬ ਨੇ, raja warring, ਉਹ ਲਗਭਗ ਇੱਕ ਨੰਬਰ ਤੇ ਚਲੇ ਗਏ ਨੇ। ਬਿੱਟੂ ਹੋਰੀ ਜਿਨ੍ਹਾਂ ਨੂੰ ਲੋਕ ਮੁਕਾਬਲੇ 'ਚ ਮੰਨਦੇ ਨੇ, ਉਹ ਮੁਕਾਬਲੇ ਤੋਂ ਬਹੁਤ ਬਾਹਰ ਨੇ। ਹੋ ਸਕਦਾ ਰਾਜੇ ਵੜਿੰਗ ਔਰ ਪੱਪੀ ਪ੍ਰੈਸ਼ਰ ਦੇ ਵਿਚਕਾਰ ਮੁਕਾਬਲਾ ਫਸੇ ਤੇ ਜਿੱਤਣਗੇ ਜਿੱਤੂ ਰਾਜਾ ਵੜਿੰਗੇ, ਪਰ ਦੂਜਾ ਮੁਕਾਬਲਾ ਪੱਪੀ ਪ੍ਰੈਸ਼ਰ ਔਰ raja warring ਦੇ ਵਿੱਚ ਹੋਣ ਦੇ ਜ਼ਿਆਦਾ ਚਾਂਸ ਨੇ।
ਜ਼ਿਆਦਾ ਚਾਂਸ ਨੇ। ਜੋ ravneet bittu ਇੱਕ ਪੱਤਾ ਖੇਡ ਰਹੇ ਨੇ ਲੁਧਿਆਣੇ ਦੇ ਵਿੱਚ ਕਿ ਉਹਨਾਂ ਦੇ ਕੋਲੇ ਘਰ ਨਹੀਂ, ਬੀਜੇਪੀ ਦਫ਼ਤਰ ਰਹਿ ਰਹੇ, ਪਰਿਵਾਰ ਪਤਾ ਨਹੀਂ ਕਿੱਥੇ, ਤੁਹਾਨੂੰ ਲੱਗਦਾ ਕਿ ਉਹਦਾ ਇਮੋਸ਼ਨਲ ਐਂਗਲ ਲੁਧਿਆਣੇ ਦੇ ਵੋਟਰ ਜਿਹੜੇ ਨੇ ਉਸ ਤੋਂ ਪ੍ਰਭਾਵਿਤ ਹੋਣਗੇ?
ਮੇਰਾ ਖਿਆਲ ਆ ravneet bittu ਨੂੰ ਹੁਣ ਘਰ ਨਹੀਂ ਨਾ ਰਿਹਾ, ਚੋਣਾਂ ਤੋਂ ਬਾਅਦ ਉਹਦੀ ਪਾਰਟੀ ਵੀ ਨਹੀਂ ਰਹਿਣੀ, ਉਹਨੂੰ ਪਾਰਟੀ ਨੇ ਵੀ ਕੱਢ ਦੇਣਾ।
ਹਾਲਾਤ ਇਹ ਬਣੇ, ਇਮੋਸ਼ਨਲ ਪੱਤਾ ਨਹੀਂ ਚੱਲਣਾ ਉਹਦਾ, ਕਿਉਂਕਿ ਇਮੋਸ਼ਨਲ ਪੱਤਾ ਪੰਜਾਬ ਇੱਕ ਇੱਦਾਂ ਦਾ ਸਟੇਟ ਹੈ ਵੀ ਪੰਜਾਬ ਦੇ ਵਿੱਚ ਘਰ ਦੀ ਕਿਸੇ ਨੂੰ ਪ੍ਰੋਬਲਮ ਨਹੀਂ ਹੈਗੀ। ਕੋਈ ਵੀ ਸਰਕਾਰੀ ਘਰਾਂ ਦਾ ਉਰੇ ਉਹ ਨਹੀਂ ਹੈਗਾ ਵੀ ਉਹਦੇ ਵਿੱਚ ਜੇ ਸਰਕਾਰੀ ਘਰ ਨਹੀਂ ਹੈਗਾ ਉਹਦੇ ਕੋਲ ਘਰ ਨਹੀਂ ਹੈਗਾ, ਇੱਦਾਂ ਦਾ ਕੁਛ ਨਹੀਂ ਹੈਗਾ। ਇਹ ਇਹ ਲੋਕ ਸਾਰਾ ਸਮਝਦੇ ਨੇ, ਇਹ ਭਾਂਡੇ ਪਕਾਉਣੇ ਵਾਲੀ ਗੱਲ ਹੈ ਆਪਣੇ ਆਪ ਬਿਨਾਂ ਮਤਲਬ ਤੋਂ।
ਇਹ ਲੋਕ ਸਮਝਦੇ। ਹਾਂ, ਬਿਲਕੁਲ ਬਿਲਕੁਲ। ਜਿਵੇਂ ਤੁਸੀਂ ਮੰਨ ਲਓ ਕਿ ਲੁਧਿਆਣੇ ਇਸ ਵੇਲੇ ਰਾਜਾ ਸਟਰੋਂਗ ਚੱਲ ਰਹੇ ਨੇ, ਇੱਕ ਪੱਤਾ ਚੱਲਿਆ ਬੈਂਸ ਭਰਾਵਾਂ ਦਾ ਤਾਂ ਰਾਜਾ ਸਟਰੋਂਗ ਹੋ ਗਏ। ਹਜੇ ਤਾਂ ਵਾਹਵਾ ਦਿਨ ਪਏ, ਕੁਝ ਵੀ ਹੋ ਸਕਦਾ ਹੈ। ਸਿਆਸਤ ਕਹਿੰਦੇ ਵੀ ਤਿਲਕਣਬਾਜ਼ੀ ਦੀ ਖੇਡ ਹੈ। ਬਾਈ, ਅਨੰਦਪੁਰ ਸਾਹਿਬ ਦੇ ਹਲਕੇ ਬਾਰੇ ਅੱਜ ਝਾਤ ਮਾਰੀਏ, ਉੱਥੇ ਬਹੁਤ ਸੰਭਾਵਨਾਵਾਂ ਸੀ ਕਿ ਬੀਜੇਪੀ ਅਜੇ ਜਿਹੜਾ ਲਾਲਪੁਰਾ ਨੇ, ਲਾਲਪੁਰਾ ਸਾਹਿਬ ਦੇ ਬੇਟੇ, ਉਹਨਾਂ ਨੂੰ ਟਿਕਟ ਦੇ ਸਕਦੀ ਹੈ, ਪਰ ਉੱਥੇ ਇੱਕ ਨਵਾਂ ਨਾਮ ਨਿਕਲ ਕੇ ਸਾਹਮਣੇ ਆਇਆ, ਸੁਭਾਸ਼ ਸ਼ਰਮਾ। ਕਿਵੇਂ ਲੱਗਦਾ ਹੈ ਕਿ ਅਨੰਦਪੁਰ ਦਾ ਮੁਕਾਬਲਾ ਕਿਵੇਂ ਚੱਲ ਰਿਹਾ ਹੈ? ਕੀ ਉੱਥੇ ਲੱਗਦਾ ਵੀ ਕਿੰਨੇ ਕੋਣੀ ਮੁਕਾਬਲਾ ਹੋਏਗਾ, ਕੌਣ ਕੀਹਤੇ ਭਾਰੀ ਪਏਗਾ?
ਅਨੰਦਪੁਰ ਸਾਹਿਬ 'ਚ ਦੋ ਪ੍ਰਕਾਰ ਦੇ ਮੁਕਾਬਲੇ ਹੋ ਰਹੇ ਨੇ ਕਰਨ।
ਹੂੰ
ਇੱਕ ਹੋ ਰਿਹਾ ਪਹਿਲੇ ਨੰਬਰ ਵਾਸਤੇ, ਉਹ ਹੈਗੀ ਆ ਤਿਰਕੋਣ।
ਹੂੰ ਹੂੰ
ਇੱਕ ਹੋ ਰਿਹਾ ਚੌਥੇ ਵਾਸਤੇ, ਉਹ ਹੈਗਾ ਦੋ ਕੋਣਾ ਮੁਕਾਬਲਾ।
ਅੱਛਾ,
ਉੱਥੇ ਮੁਕਾਬਲੇ ਦੋ ਹੋ ਰਹੇ
ਸਿੱਧਾ ਨਾ ਚੱਲਿਆ ਕਰੋ, ਬੰਦਿਆਂ ਦੇ ਤੀਰ ਵੱਜਣੇ ਆ ਜਿਹੜੇ।
ਨਹੀਂ, ਜਿਹੜੀ ਗੱਲ ਹੈ ਉਹ ਤੇ ਹੈਗੀ ਹੈ, ਮੁਕਾਬਲਾ ਇੱਕ ਤਿਰਕੋਣ ਆ ਉੱਥੇ, ਇੱਕ ਦੋ ਕੋਣ ਹੈ। ਚੱਲ ਆਪਾਂ ਨਹੀਂ ਦੱਸਦੇ ਵੀ ਦੋ ਕੋਣ ਚ ਕੌਣ ਆ, ਤਿਰਕੋਣ ਚ ਕੌਣ ਹੈ।
ਹਾਂ, ਚਲੋ ਦੱਸ ਦੋ, ਲੋਕੀ ਗੈਸ ਕਰ ਲੈਣਗੇ, ਗੈਸ ਲੋਕੀ ਕਰਨਗੇ, ਤੁਸੀਂ ਨਾਮ।
ਹਾਂ, ਦੇਖੋ, ਤਿਰਕੋਣ ਹੋ ਰਹੀ ਆ ਚੰਦੂ ਮਾਜਰਾ ਸਾਹਿਬ,
ਹੂੰ
ਆਪਣਾ ਕੰਗ ਸਾਹਿਬ, ਮਾਲਵਿੰਦਰ ਤੇ ਸਿੰਗਲਾ ਜੀ, ਇਹਨਾਂ ਦੀ ਤਿਰਕੋਣ ਹੋ ਰਹੀ ਆ ਪਹਿਲੇ ਵਾਸਤੇ।
ਹੂੰ
ਕਿਹੜਾ ਪਹਿਲੇ ਪਰ ਆਉਂਦਾ ਇਹ ਸਮਾਂ ਦੱਸੇਗਾ। ਜਿਹੜਾ ਚੌਥੇ ਵਾਸਤੇ ਹੋ ਰਹੀ ਜਿਹੜੀ ਦੋ ਕੋਣਾ ਮੁਕਾਬਲਾ ਏ, ਉਹ ਹੈਗਾ ਸੁਭਾਸ਼ ਸ਼ਰਮਾ ਜੀ ਤੇ ਜਸਵੀਰ ਸਿੰਘ ਗੜੀ ਵਿਚਕਾਰ, ਉਹ ਹੈਗਾ ਚੌਥੇ ਵਾਸਤੇ। ਉਹਨਾਂ 'ਚ ਵੀ ਤਿਰਕੋਣ ਬਣਦੀ ਆ ਹੈਗੀ ਹੈ। ਜੇ ਅੰਮ੍ਰਿਤਪਾਲ ਵਾਲਾ ਫੈਕਟਰ ਆ ਗਿਆ ਥੋੜ੍ਹਾ ਜਿਹਾ, ਤਾਂ ਉੱਥੇ ਵੀ ਇੱਕ ਤਿਰਕੋਣ ਮਤਲਬ ਕਿ ਚੌਥੇ ਵਾਸਤੇ ਵੀ ਬਣ ਜਾਣੀ ਹੈ।
ਹੂੰ
ਉਹ ਹੈਗੀ ਆ ਕੁਸ਼ਲਪਾਲ ਮਾਨ ਦੀ।
ਹੂੰ
ਕੁਸ਼ਲਪਾਲ ਮਾਨ ਜਿਹੜੇ ਹੈਗੇ ਨੇ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਉੱਥੇ ਉਮੀਦਵਾਰ ਨੇ। ਹੋ ਸਕਦਾ ਚੌਥੇ ਵਾਸਤੇ ਵੀ ਇੱਕ ਤਿਰਕੋਣ ਬਣ ਜਾਵੇ।
ਹੂੰ
ਹੁਣ ਜਿੱਥੇ ਤੱਕ ਚੰਦੂ ਮਾਜਰਾ ਸਾਹਿਬ ਦਾ ਸਵਾਲ ਹੈ, ਚੰਦੂ ਮਾਜਰਾ ਸਾਹਿਬ ਇਸ ਸਮੇਂ ਉੱਥੇ ਲਗਭਗ ਕਾਫੀ ਅੱਗੇ ਚੱਲ ਰਹੇ ਨੇ।
ਹੂੰ ਹੂੰ
ਮਾਲਵਿੰਦਰ ਕੰਗ ਨੇ ਜਿਹੜੇ ਬਿਲਕੁਲ ਉਹਨਾਂ ਨਾਲ ਖਹਿ ਕੇ ਚੱਲ ਰਹੇ ਨੇ। ਮਾਲਵਿੰਦਰ ਕੰਗ ਹੋਰਾਂ ਦਾ ਇੱਕ ਨੁਕਸਾਨ ਹੋ ਰਿਹਾ ਹੈ, ਉੱਥੇ ਇੱਕ ਐਥਾਨਲ ਦੀ ਫੈਕਟਰੀ ਲੱਗ ਰਹੀ ਹੈ, ਉਸ ਦਾ ਲੋਕਾਂ 'ਚ ਕਾਫੀ ਰੋਸ ਹੈ ਤੇ ਅਗਰ ਉਸ ਦਾ ਥੋੜ੍ਹੀ ਜਿਹੀ ਹਮਦਰਦੀ ਚੰਦੂ ਮਾਜਰਾ ਸਾਹਿਬ ਨੂੰ ਮਿਲ ਗਈ ਤਾਂ ਉੱਥੇ ਦੇ ਨਤੀਜੇ ਹੈਰਾਨੀਜਨਕ ਹੋ ਸਕਦੇ ਆ।
ਹੂੰ ਤੁਹਾਨੂੰ ਲੱਗਦਾ ਐਥਾਨੋਲ ਦੀ ਫੈਕਟਰੀ, ਜੇ ਪੋਲਿਊਸ਼ਨ ਨਹੀਂ ਹੁੰਦਾ, ਜੇ ਐਨਜੀਟੀ ਆਪਣੇ ਧਿਆਨ 'ਚ ਰੱਖ ਕੇ ਫੈਕਟਰੀ ਚਲਾਉਂਦੀ ਹੈ, ਕਿਉਂਕਿ ਸੂਰਜਮੁਖੀ ਇੱਥੇ ਕਾਫੀ ਫਸਲ ਚੱਲਦੀ ਹੈ, ਉਹ ਐਥਾਨੋਲ ਉਸ ਤੋਂ ਬਣਦੀ ਹੈ, ਹੈ ਨਾ, ਜਿੱਥੇ ਤੱਕ ਮੇਰਾ ਮੈਨੂੰ ਲੱਗਦਾ, ਤੇ ਪੰਜਾਬ ਨੂੰ ਫਾਇਦਾ ਹੋਊਗਾ ਉਸ ਫੈਕਟਰੀ ਦਾ?
ਦੇਖੋ, ਗੱਲ ਇਹ ਆ ਕਰਨ ਜੀ, ਹਰ ਇੰਡਸਟਰੀ ਦਾ ਪੰਜਾਬ ਨੂੰ ਫਾਇਦਾ ਹੈ ਅਗਰ ਉਹ ਨਾਰਮਸ ਪੂਰੇ ਕਰੇ।
ਠੀਕ ਹੈ ਨਾ? ਦਿਖਾਵੇ ਵਾਸਤੇ ਜਦੋਂ ਨੋਰਮਸ ਪੂਰੇ ਕਰਕੇ ਲੋਕਾਂ ਦਾ ਤੁਸੀਂ ਪਾਣੀ ਪੋਲਿਊਟ ਕਰਦੇ ਹੋ, ਹਵਾ ਪੋਲਿਊਟ ਕਰਦੇ ਹੋ, ਲੋਕਾਂ ਨੂੰ ਫਿਰ ਉੱਦਾਂ ਦੇ ਵਿਕਾਸ ਦੀ ਲੋੜ ਨਹੀਂ ਹੁੰਦੀ। ਲੋਕ ਨਹੀਂ ਚਾਹੁੰਦੇ ਕਿ ਅਸੀਂ ਕੈਂਸਰ ਨਾਲ ਮਰੀਏ, ਲੋਕ ਨਹੀਂ ਚਾਹੁੰਦੇ ਕਿ ਸਾਨੂੰ ਸਾਹ ਦੀਆਂ ਬਿਮਾਰੀਆਂ ਹੋਣ, ਲੋਕ ਨਹੀਂ ਚਾਹੁੰਦੇ ਸਾਨੂੰ ਸਕਿਨ ਦੀਆਂ ਬਿਮਾਰੀਆਂ ਹੋਣ। ਉਹਦੇ ਨਾਲੋਂ ਅੱਧੀ ਖਾਣੀ ਉਹ ਰਾਜੀ ਮੰਨ ਚੰਗੀ ਮੰਨਦੇ ਨੇ। ਸੋ ਜੇ ਤਾਂ ਪ੍ਰੋਪਰ ਨੋਰਮਸ ਪੂਰੇ ਕਰਕੇ ਸਹੀ ਤਰੀਕੇ ਨਾਲ ਵਿਕਾਸ ਹੁੰਦਾ, ਸਹੀ ਤਰੀਕੇ ਨਾਲ ਇੰਡਸਟਰੀ ਆਉਂਦੀ ਹੈ, ਲੋਕ ਕਦੇ ਉਹਦਾ ਵਿਰੋਧ ਨਹੀਂ ਕਰਦੇ। ਪਰ ਮੈਜੋਰਟੀ ਚਾਂਸਿਸ ਇਹ ਹੁੰਦੇ ਨੇ ਕਿ ਉਹ ਦਿਖਾਵੇ ਵਾਸਤੇ ਹੋਰ ਕੁਛ ਹੁੰਦਾ ਏ, ਨੋਰਮਸ ਕੋਈ ਕੰਪਨੀ ਪੂਰੀ ਛੇਤੀ ਨਹੀਂ ਕਰ ਰਹੀ। ਜਿੱਥੇ ਤੱਕ ਸੰਬੰਧ ਹੈਗਾ ਹੈ ਜੀ ਚੰਦੂ ਮਾਜਰਾ ਸਾਹਿਬ ਹੋਰਾਂ ਦੀ ਚੋਣ ਮੁਹਿੰਮ ਦਾ, ਚੰਦੂ ਮਾਜਰਾ ਸਾਹਿਬ ਦੇ ਇੱਕ ਪਲੱਸ ਪੁਆਇੰਟ ਆ ਕਰਨ ਜਿਹੜਾ ਮੈਂ ਨੇੜੇ ਤੋਂ ਦੇਖਿਆ ਵਾ, ਉਹਨਾਂ ਨੂੰ ਚੋਣ ਬਹੁਤ ਲੜਨੀ ਆਉਂਦੀ ਹੈ। ਅੱਜ ਭਾਵੇਂ ਕਿ ਨੌ ਹਲਕਿਆਂ ਦੇ ਵਿੱਚ ਵੱਖਰੇ ਵੱਖਰੇ ਇੰਚਾਰਜ ਹੈਗੇ ਨੇ ਅਕਾਲੀ ਦਲ ਦੇ, ਪਰ ਹਰ ਇੱਕ ਹਲਕੇ ਦਾ ਇੰਚਾਰਜ ਉਹਨਾਂ ਨੇ ਆਪਣਾ ਨਾਲ ਇੱਕ ਲਾਇਆ ਹੋਇਆ। ਮਿਸਾਲ ਦੇ ਤੌਰ ਤੇ ਮੈਂ ਦੱਸ ਦਿੰਦਾ ਤੁਹਾਨੂੰ, ਮਿਸਾਲ ਦੇ ਤੌਰ ਤੇ ਰੋਪੜ ਦਾ ਇੰਚਾਰਜ ਇੱਕ ਰਣਵੀਰ ਸਿੰਘ ਪੂਨੀਆ ਮੁੰਡਾ, ਉਹਨਾਂ ਨੇ ਵੱਖਰਾ ਇੰਚਾਰਜ ਲਾਇਆ ਹੋਇਆ। ਇਸ ਤਰ੍ਹਾਂ ਹੀ ਖਰੜ ਤੋਂ ਵੱਖਰਾ ਲਾਇਆ ਹੋਇਆ, ਮੋਹਾਲੀ ਤੋਂ ਵੱਖਰਾ ਲਾਇਆ ਹੋਇਆ। ਹਰਿੰਦਰਪਾਲ ਮੋਹਾਲੀ ਦੇਖ ਰਿਹਾ, ਸਿਮਰਨ ਖਰੜ ਦੇਖ ਰਿਹਾ। ਹਰ ਇੱਕ ਹਲਕੇ ਦਾ ਉਹਨਾਂ ਨੇ ਆਪਣਾ ਨਾਲ ਇੱਕ ਇੰਚਾਰਜ ਲਾ ਤਿਆ ਤਾਂ ਕਿ ਕੱਲੇ ਕੱਲੇ ਵੋਟਰ ਦੀ ਨਬਜ ਪਤਾ ਲੱਗ ਸਕੇ। ਪ੍ਰੋਬਲਮ ਕਿੱਥੇ ਆਉਂਦੀ ਆ ਅਕਾਲੀ ਦਲ ਨੂੰ? ਇਹ ਤਾਂ ਚੰਦੂ ਮਾਜਰਾ ਸਾਹਿਬ ਦੇ ਹੈਗੇ ਤੇ ਪਲੱਸ ਪੁਆਇੰਟ, ਇਹ ਕਿਹੜੇ ਮਾਈਨਸ ਪੁਆਇੰਟ ਜਾ ਰਹੇ ਆ? ਮਾਈਨਸ ਪੁਆਇੰਟ ਅਕਾਲੀ ਦਲ ਨੂੰ ਸਾਰੇ ਨੂੰ ਜਿਹੜੀ ਆ ਰਹੀ ਹੈ ਵੀ ਜੇ ਚੰਦੂ ਮਾਜਰਾ ਸਾਹਿਬ ਜਿੱਤ ਜਾਂਦੇ ਨੇ, ਉੱਪਰ ਸਪੋਰਟ ਕਿਹਦੀ ਕਰਨਗੇ? ਐਨਡੀਏ ਜਾਂ ਇੰਡੀਆ? ਇੰਡੀਆ ਦੀ ਕਰਨੀ ਨਹੀਂ, ਇਹ ਐਨਡੀਏ ਦੀ ਕਰਨਗੇ। ਜਦੋਂ ਐਨਡੀਏ ਮੂਹਰੇ ਆ ਜਾਂਦਾ ਤਾਂ ਜਿਹੜਾ ਕਿਸਾਨ ਵੋਟ ਬੈਂਕ ਹੈ ਉਹ ਤਿਲਕ ਜਾਂਦਾ। ਜਾਂ ਤਾਂ ਅਕਾਲੀ ਦਲ ਵੱਡੀ ਕਾਨਫਰੰਸ ਕਰਕੇ, ਪ੍ਰੈਸ ਕਾਨਫਰੰਸ ਕਰਕੇ ਇਹ ਕਹੇ ਵੀ ਅਸੀਂ ਕਿਸੇ ਵੀ ਹਾਲਾਤ ਦੇ ਵਿੱਚ ਐਨਡੀਏ ਦੇ ਨਾਲ ਨਹੀਂ ਜਾਵਾਂਗੇ, ਫਿਰ ਤਾਂ ਅਕਾਲੀ ਦਲ ਨੂੰ ਪਿੰਡਾਂ 'ਚੋਂ ਵੋਟ ਬੈਂਕ ਪਵੇਗਾ। ਤੇ ਇੱਕ ਜਿਹੜਾ ਦੂਜਾ ਅਕਾਲੀ ਦਲ ਦਾ ਨੁਕਸਾਨ ਹੋ ਰਿਹਾ ਹੈ, ਉਹ ਹੈਗਾ ਹੈ ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜੇ ਵਿਰਸਾ ਸਿੰਘ ਵਲਟੋਹੇ ਨੂੰ ਨਾ ਖੜਾਉਂਦੇ ਤਾਂ ਤਿੰਨ ਤੋਂ ਚਾਰ ਪਰਸੈਂਟ ਵੋਟਾਂ ਦਾ ਸਵਿੰਗ ਅਕਾਲੀ ਦਲ ਦੇ ਹੱਕ 'ਚ ਆ ਰਿਹਾ ਸੀ ਹਰ ਹਲਕੇ 'ਚ, ਜਿਹੜਾ ਕਿ ਬਹੁਤ ਵੱਡਾ ਹੁੰਦਾ।
ਜਿਹੜਾ ਸਵਿੰਗ ਹੁਣ ਸਿਮਰਨਜੀਤ ਮਾਨ ਲੈ ਗਏ, ਤੁਹਾਨੂੰ ਲੱਗਦਾ?
ਜਿਹੜਾ ਕੁਸ਼ਲਪਾਲ ਮਾਨ ਦੀ ਮੈਂ ਗੱਲ ਕੀਤੀ ਹੈ ਨਾ, ਉਹ ਤਿੰਨ ਚਾਰ ਪਰਸੈਂਟ ਵਾਲੇ ਕਰਕੇ ਕੀਤੀ ਹੈ। ਉਹ ਵੀ ਉਹ ਜੇ ਚਾਰ ਪਰਸੈਂਟ ਵੋਟ ਦਾ ਸਵਿੰਗ ਉਹਦੇ ਕੋਲ ਆ ਗਿਆ, ਕੁਝ ਵੋਟ ਹੈਗੀ ਆ ਉਹਨਾਂ ਦੀ, ਤਾਂ ਉਹ ਚੌਥੇ, ਪੰਜਵੇਂ, ਛੇਵੀਂ ਦੀ ਜਿਹੜੀ ਲੜਾਈ ਹੋਣੀ ਆ, ਉਹ ਐਂਟਰੀ ਕਰ ਰਹੇ ਆ ਉਹਦੇ 'ਚ। ਸੋ ਜਿਹੜੇ ਕੰਗ ਸਾਹਿਬ ਨੇ, ਉਹਨਾਂ ਦਾ ਜਿਹੜਾ ਪਲੱਸ ਪੁਆਇੰਟ ਹੈ ਉਹ ਕੀ ਹੈ? ਉਹ ਹੈਗਾ ਏ ਕਿ ਉਹ ਇੱਥੇ ਦੇ ਜੰਪਲ ਬੇਸ਼ੱਕ ਨਹੀਂ ਹੈਗੇ, ਪਰ ਉਹਨਾਂ ਦੀ ਕਰਮ ਭੂਮੀ ਰਹੀ ਹੈ।
ਉਹ ਪੰਜਾਬ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ ਰਹੇ ਨੇ। ਪੰਜਾਬ ਯੂਨੀਵਰਸਿਟੀ ਦਾ ਜਿਹੜਾ ਏਰੀਆ ਹੈ, ਉਹ ਸਾਰਾ ਅਨੰਦਪੁਰ ਸਾਹਿਬ ਵਾਲਾ ਏਰੀਆ ਪੈ ਗਿਆ।
ਹੂੰ
ਉਹ ਇੱਥੇ ਉਹਨਾਂ ਨੇ ਬੜੀ ਲੰਬੀ ਪੋਲਿਟਿਕਸ ਕੀਤੀ ਹੈ।
ਹੂੰ
ਕਿਸੇ ਸਮੇਂ ਉਹ ਭਾਜਪਾ ਦੇ ਬੁਲਾਰੇ ਵੀ ਰਹੇ ਨੇ, ਪਰ ਅੱਜ ਕੱਲ੍ਹ ਕੰਗ ਦੇ ਵੀ ਕਾਫੀ ਜ਼ਿਆਦਾ ਚਾਂਸਸ ਨੇ ਉਸ ਸੀਟ ਦੇ ਨੇੜੇ ਲਾਉਣ ਨੂੰ।
ਹੂੰ
ਆਪਾਂ ਕੰਗ ਨੂੰ ਔਰ ਚੰਦੂ ਮਾਜਰੇ ਉਹਨਾਂ ਨੂੰ ਹੋਰਾਂ ਨੂੰ ਦੋਵਾਂ ਨੂੰ ਉਹਦੇ ਚੋਂ ਮੁਕਾਬਲੇ ਚੋਂ ਬਾਹਰ ਨਹੀਂ ਰੱਖ ਸਕਦੇ।
ਜੀ
ਇਹੀ ਹਾਲਾਤ ਸਿੰਗਲਾ ਸਾਹਿਬ ਦਾ। ਸਿੰਗਲਾ ਸਾਹਿਬ ਵੀ ਸਟਰੋਂਗ ਨੇ, ਪਰ ਉਹਨਾਂ ਨੂੰ ਜਿਹੜੀ ਪ੍ਰੋਬਲਮਸ ਆ ਗਈ, ਜਿਹੜੀ ਸਿੰਗਲਾ ਸਾਹਿਬ ਖਹਿਰੇ ਦੇ ਸਾਹਮਣੇ ਟੋਆ ਪੱਟ ਕੇ ਆਏ ਤੇ ਸੰਗਰੂਰ ਤੋਂ, ਉਹ ਇਹਨਾਂ ਦੇ ਸਾਹਮਣੇ ਚਮਕੌਰ ਸਾਹਿਬ ਤੋਂ ਚੰਨੀ ਜੀ ਪੱਟ ਗਏ।
ਹੂੰ ਹੂੰ
ਜੇ ਚੰਨੀ ਜੀ ਉਰੇ ਹੁੰਦੇ ਤਾਂ ਚਮਕੌਰ ਸਾਹਿਬ ਕੰਸਟੀਚੁਐਂਸੀ ਚੋਂ ਲੀਡ ਹੁੰਦੀ, ਉਹ ਹੋਰ ਹਲਕਿਆਂ 'ਚ ਕੰਮ ਕਰਦੇ। ਉਹਨਾਂ ਨੂੰ ਟਿਕਟ ਮਿਲਣ ਦੇ ਨਾਲ ਜਿਹੜੇ ਸਿੰਗਲਾ ਸਾਹਿਬ ਹੈ, ਉਹਨਾਂ ਦੀ ਜਿਹੜੀ ਚੋਣ ਆ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੋਈ ਹੈ।
ਬਿਲਕੁਲ, ਚੰਨੀ ਦੀ ਸਾਰੀ ਟੀਮ ਜਲੰਧਰ 'ਚ ਐਫਰਟਸ ਮਾਰ ਰਹੀ ਹੈ, ਉਹੀ ਉਹਨਾਂ ਨੇ ਚਮ ਚਮਕੌਰ ਸਾਹਿਬ ਤੋਂ ਜਾਂ ਫਿਰ ਆਨੰਦਪੁਰ ਸੀਟ ਤੋਂ ਐਫਰਟਸ ਮਾਰਨੇ ਸੀ ਸਿੰਗਲੇ।
ਬਿਲਕੁਲ। ਚੰਨੀ ਸਾਹਿਬ ਦਾ ਆਧਾਰ ਹੁਣ ਕੱਲਾ ਚਮਕੌਰ ਸਾਹਿਬ ਨਹੀਂ, ਰੋਪੜ ਦੇ ਵਿੱਚ ਪੂਰਾ ਹੈ, ਸਾਰੇ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੂਰਾ ਹੈ। ਖਰੜ ਦੇ ਵਿੱਚ ਚੰਨੀ ਸਾਹਿਬ ਦਾ ਆਧਾਰ ਬਿਲਕੁਲ ਚਮਕੌਰ ਸਾਹਿਬ ਵਾਂਗ ਹੈ,
ਹੂੰ
ਬਿਲਕੁਲ ਚਮਕੌਰ ਸਾਹਿਬ ਵਾਂਗ ਹੈ। ਖਰੜ ਦੇ ਵਿੱਚ ਪੂਰਾ ਆਧਾਰ ਹੈ ਚੰਨੀ ਉਹਨਾਂ ਦਾ, ਕਿਉਂਕਿ ਚੰਨੀ ਉਹਨਾਂ ਨੇ ਪੋਲੀਟਿਕਸ ਖਰੜ ਤੋਂ ਹੀ ਸਟਾਰਟ ਕੀਤੀ ਹੈ।
ਹੂੰ
ਸਭ ਤੋਂ ਪਹਿਲਾਂ ਇੱਥੇ ਦੇ ਹੀ ਜਿਹੜੀ ਮਾਰਕੀਟ ਸੌਰੀ ਨਗਰ ਕੌਂਸਲ ਦੇ ਪ੍ਰਧਾਨ ਬਣੇ ਨੇ ਚੰਨੀ ਸਾਹਿਬ, ਇੱਥੇ ਤੋਂ ਉਹਨਾਂ ਦੀ ਪੋਲੀਟਿਕਸ ਸਟਾਰਟ ਹੋਈ ਹੈ। ਸੋ ਇਹਨਾਂ ਦਾ ਜਿਹੜਾ ਚੰਨੀ ਹੋਰਾਂ ਦਾ ਇਫੈਕਟ ਹੈ, ਉਹ ਸਿੰਗਲਾ ਸਾਹਿਬ ਵਾਸਤੇ ਬਹੁਤ ਘਾਟੇ ਦਾ ਸੌਦਾ ਰਹੇਗਾ।
ਬਹੁਤ ਬਹੁਤ ਸ਼ੁਕਰੀਆ ਬਾਈ, ਤੁਸੀਂ ਗੱਲਬਾਤ ਕੀਤੀ। ਸੋ ਗੱਲਬਾਤ ਕਰ ਰਹੇ ਸੀ ਵੀਰ ਹਰਵਿੰਦਰ ਉਹਨਾਂ ਦੇ ਨਾਲ, ਅਨੰਦਪੁਰ ਕੀ ਚੱਲ ਰਿਹਾ, ਕੀ ਪੱਕ ਰਿਹਾ ਤੇ ਲੁਧਿਆਣੇ ਬੈਂਸਾਂ ਦੇ ਜਾਣ ਦੇ ਨਾਲ ਸਿਆਸਤ ਕਿੱਧਰ ਘੁੰਮੀ, ਇਹਨਾਂ ਫੈਕਟਸ ਬਾਰੇ ਅਸੀਂ ਗੱਲਬਾਤ ਕੀਤੀ। ਵੇਖਣ ਵਾਲੀ ਗੱਲ ਹੋਏਗੀ ਕਿ ਸਿਆਸਤ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜਾ ਰੰਗ ਚਾੜਦੀ ਹੈ, ਕਿਉਂਕਿ ਤਿਲਕਣਬਾਜ਼ੀ ਦੀ ਖੇਡ ਅਸੀਂ ਹਰ ਵਾਰ ਡਿਸਕਸ ਕਰਦੇ ਹਾਂ। ਦਿਨ ਥੋੜੇ ਰਹਿ ਗਏ, ਤੁਸੀਂ ਮਨ ਵੀ ਬਣਾ ਰਹੇ ਹੋ, ਪਰ ਤੁਹਾਡੇ ਮਨ ਬਣਾਉਂਦੇ ਬਣਾਉਂਦੇ ਅਸੀਂ ਤੁਹਾਨੂੰ ਸਿਆਸਤ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਲੀਡਰ ਸੋਚਦੇ ਕਿੱਥੋਂ ਨੇ, ਕੀ ਇਹਨਾਂ ਦੇ ਚੋਣ ਏਜੰਡੇ ਦੇ ਉੱਤੇ ਤੁਹਾਡੀ ਭਲਾਈ ਹੈ ਜਾਂ ਫਿਰ ਆਪਣੀ ਹੀ ਸਮੀਕਰਨ ਬਿਠਾ ਰਹੇ ਨੇ। ਇਹ ਚੀਜ਼ਾਂ ਵੀ ਤੁਸੀਂ ਸਮਝੋ, ਆਪਣੇ ਉਮੀਦਵਾਰ ਨੂੰ ਵੀ ਸਮਝੋ ਕਿ ਕੌਣ ਚੰਗਾ ਕੌਣ ਮਾੜਾ, ਫੇਰ ਹੀ ਵੋਟ ਪਾਓ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।